ਦੇ ਦਿਓ ਕਾਪੀ ਜਰਾ ਚਾਹ ਚਲਾ ਦਿਓ।
ਸਭ ਤੋਂ ਪਹਿਲਾਂ ਤਾਂ ਆਏ ਹੋਏ ਸਾਰੇ ਹੀ ਉੱਚ ਅਧਿਕਾਰੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਗਾਹੇ ਬਗਾਹੇ ਚਾਹੇ ਲੋਕਾਂ ਦੀ ਆਵਾਜ਼ ਸੁਣਨ ਤੋਂ ਬਾਅਦ ਹੀ ਪਹੁੰਚੇ ਤਾਂ ਸਹੀ, ਕਿਉਂਕਿ ਪੰਜਾਬ ਦੇ ਵਿੱਚ ਇਹ ਅਕਸਰ ਜਾਣਿਆ ਜਾਂਦਾ ਕਿ ਅਫਸਰਸ਼ਾਹੀ ਏਸੀ ਕਮਰੇ ਤੋਂ ਬਾਹਰ ਨਹੀਂ ਨਿਕਲਦੀ, ਜਿਹਦੀ ਪ੍ਰਤੱਖ ਉਦਾਹਰਣ ਇਹ ਹੈ ਕਿ ਸ਼ਿਵ ਕੁਮਾਰ ਜੀ ਬੈਠੇ ਅੱਜ ਪਹਿਲੀ ਵਾਰ ਰੂਬਰੂ ਹੋ ਰਹੇ ਆ। ਇਹਨਾਂ ਨੂੰ ਅਸੀਂ ਇੰਨੇ ਫੋਨ ਕਰੀਦੇ ਪਰ ਇਹ ਭਾਈ ਸਾਹਿਬ ਫੋਨ ਨਹੀਂ ਚੱਕਦੇ।
ਟਾਈਮ ਨਹੀਂ ਹੈ।
ਮੈਂ ਹੁਣ ਰਿਕਾਰਡ ਕਹਿ ਰਿਹਾ ਗੱਲ ਜੀ, ਮੈਂ ਹੁਣ ਸਿੱਧਾ ਸਵਾਲ ਇਹ ਪੁੱਛਾਂਗਾ ਜੀ ਸ਼ਿਵ ਕੁਮਾਰ ਜੀ ਨੂੰ। ਸ਼ਿਵ ਕੁਮਾਰ ਜੀ, ਮਾਈਨਿੰਗ ਦਾ ਮਤਲਬ ਕੀ ਹੈ ਜਾਂ ਐਨਓਸੀ ਤੁਸੀਂ ਦਿੰਦੇ ਹੋ ਉਹਦਾ ਕੀ ਆਧਾਰ ਹੈ, ਕਿਸ ਆਧਾਰ ਤੇ ਤੁਸੀਂ ਐਨਓਸੀ ਜਾਰੀ ਕਰ ਰਹੇ ਆ? ਮਤਲਬ ਕਿ ਜਿਹੜੀਆਂ ਦੜਾ ਦੜ ਐਨਓਸੀ ਜਾਰੀ ਹੋ ਰਹੀ ਹੈ, ਕੀ ਆਧਾਰ ਹੈ ਇਹਨਾਂ ਦਾ?
ਉਹ ਜਿਹੜੀ ਤੁਸੀਂ ਫੋਨ ਦੀ ਗੱਲ ਕਹੀ ਹੈ, ਇੱਕ ਅੱਧੀ ਵਾਰੀ ਕੋਈ ਚਾਂਸ ਹੋਇਆ ਹੋਵੇਗਾ ਜੇ ਤੁਸੀਂ।
ਜਨਾਬ, ਮੈਂ ਦੀਪਕ ਠਾਕਰ ਬੋਲ ਰਿਹਾ ਜੀ, ਪੰਜਾਬੀ ਟ੍ਰਿਬਿਊਨ ਤੋਂ ਲਿਖਦਾ ਮੈਂ, ਔਰ ਤਿੰਨ ਵਾਰ ਲਗਾਤਾਰ ਤਿੰਨ ਦਿਨ ਮੈਂ ਔਨ ਰਿਕਾਰਡ ਗੱਲ ਕਰ ਰਿਹਾ ਤੁਹਾਨੂੰ।
ਨਹੀਂ ਚੱਕਦੇ।
ਤੁਹਾਡੇ WhatsApp ਤੇ ਮੈਸੇਜ ਗਏ ਪਏ ਆ, ਟੈਕਸਟ ਮੈਸੇਜ ਗਏ ਆ ਤੁਹਾਨੂੰ ਕਿ ਮੈਂ ਤੁਹਾਡਾ ਵਰਸ਼ਨ ਲੈਣਾ ਚਾਹੁੰਦਾ ਭੋਲ ਬਧਵਾਣੀਆਂ ਦੇ ਮਾਮਲੇ ਵਿੱਚ, ਤੁਸੀਂ ਫੋਨ ਨਹੀਂ ਚੱਕਿਆ। Then ਉਦੋਂ ਬਾਅਦ ਕੋਮਲ ਮਿੱਤਲ ਜੀ ਨਾਲ ਗੱਲ ਹੋਈ ਮੇਰੀ, ਉਹਨਾਂ ਨੇ ਕਿਹਾ ਪੰਜ ਮਿੰਟ ਦੇ ਬਾਅਦ ਤੁਹਾਨੂੰ ਫੋਨ ਆਏਗਾ। ਮੈਨੂੰ ਫੋਨ ਆਇਆ ਤੁਹਾਡਾ, ਤੁਸੀਂ ਇਹ ਕਿਹਾ ਜੀ ਮੈਂ ਮੀਟਿੰਗਾਂ 'ਚ ਹੋ ਸਕਦਾ। ਮੈਂ ਕਿਹਾ ਜੀ ਬਿਲਕੁਲ ਠੀਕ ਆ, ਹੋ ਸਕਦੇ ਆ, ਰੁਝੇਵਾਂ ਹੁੰਦਾ ਹੈ, ਪਰ ਰੁਝੇਵੇਂ ਦੇ ਵਿੱਚ ਮੈਂ ਕੋਈ ਆਮ ਨਹੀਂ ਸੀਗਾ, ਮੈਂ ਇੱਕ ਕੋਰਸਪੋਂਡੈਂਟ ਜਿਹੜਾ ਸੀਗਾ ਤੁਹਾਨੂੰ ਫੋਨ ਕਰ ਰਿਹਾ ਸੀਗਾ, ਬਕਾਇਦਾ ਮੈਂ ਡੈਜ਼ਿਗਨੇਸ਼ਨ ਭੇਜ ਰਿਹਾ ਤੁਹਾਨੂੰ, WhatsApp ਕਰ ਰਿਹਾ, ਫਿਰ ਸਾਡਾ ਫੋਨ ਜਾਣਾ ਚਾਹੀਦਾ। ਜੇ ਸਾਡੇ ਪੱਤਰਕਾਰਾਂ ਦੀ ਗੱਲ ਨਹੀਂ ਸੁਣ ਰਹੇ ਤੁਸੀਂ ਤਾਂ ਸਧਾਰਨ ਬੰਦਿਆਂ ਦੀ ਗੱਲ ਕਿੱਥੇ ਸੁਣਨੀ ਹੈ ਤੁਸੀਂ? ਦੂਜੀ ਗੱਲ ਇਹ, ਆਧਾਰ ਜਿਹੜਾ ਹੈਗਾ ਐਨਓਸੀ ਦਾ ਸਾਨੂੰ ਨਹੀਂ ਪਤਾ, ਪਰ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਕੰਮ ਹੁੰਦਾ ਪ੍ਰਦੂਸ਼ਣ ਨੂੰ ਨਿਯੰਤਰਣ ਕਰਨਾ, ਜਿੰਨਾ ਕਿ ਮੈਨੂੰ ਸਮਝ ਆਉਂਦੀ ਹੈ, ਜਿੰਨੀ ਕਿ ਮੇਰੀ ਪੜ੍ਹਾਈ ਹੈ, ਜਿੰਨੀ ਕਿ ਮੇਰੀ ਸਮਝ ਹੈ, ਪ੍ਰਦੂਸ਼ਣ ਨੂੰ ਨਿਯੰਤਰਣ ਕਰਨਾ।
ਤੇ ਬਣਾਉਣਾ
ਇਹ ਤਾਂ ਇਹ ਜਿਹੜਾ ਡਿਪਾਰਟਮੈਂਟ ਆ, ਮੈਂ ਮਤਲਬ ਕਿ ਨਾਮ ਲੈ ਕੇ ਕਹਿ ਰਿਹਾ ਜੀ, ਇਸ ਡਿਪਾਰਟਮੈਂਟ ਨੇ ਕੰਢੀ ਦੇ ਵਿੱਚ ਪ੍ਰਦੂਸ਼ਣ ਵਧਾਉਣ ਦੇ ਵਿੱਚ ਕੰਮ ਕੀਤਾ।
ਉਹ ਬੋ
ਇਹਨਾਂ ਨੇ ਕੋਈ ਨਹੀਂ ਦੇਖਿਆ ਆ ਕੇ ਇੱਥੇ ਕਿ ਇਹ ਪ੍ਰਦੂਸ਼ਣ ਵੱਧ ਰਿਹਾ, ਲੋਕ ਕਿੱਦਾਂ ਰਹਿ ਰਹੇ ਆ ਇੱਥੇ।
ਬੋਰਡ ਬਦਲੀ ਕਰਾਉਣਾ ਇਹਨਾਂ ਦਾ।
ਸੁਖਚੈਨਪੁਰ ਦੇ ਵਿੱਚ ਜਿਹੜਾ ਕ੍ਰੈਸ਼ਰ ਲੱਗ ਰਿਹਾ ਵਿਦਆਊਟ ਕੰਸੈਂਟ ਆਫ ਜਿਹੜਾ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਨਹੀਂ ਲੱਗ ਸਕਦਾ ਸੀ। ਔਰ ਪਹਾੜੀਆਂ ਦੇ ਵਿੱਚ ਜੋ ਅਸੀਂ ਪੜ੍ਹਿਆ, ਤੁਹਾਡੀ ਮਾਈਨਿੰਗ ਪਾਲਿਸੀ ਅਸੀਂ ਪੜ੍ਹ ਰਹੇ ਹਾਂ, ਉਹਨੂੰ ਸਟੱਡੀ ਕੀਤਾ ਹੈ, ਈਕੋਲੋਜੀ ਸਿਸਟਮ ਨੂੰ ਟੋਪੋਗ੍ਰਾਫੀ ਚੇਂਜ ਕੀਤੀ ਜਾ ਰਹੀ ਹੈ ਤੁਸੀਂ ਜਿਹੜੀ ਹੈ ਉਹਦੀ ਇਹਦੀ ਪਹਾੜਾਂ ਦੀ।
ਧਰਾ ਧਰਾਤਲ ਚੇਂਜ ਕਰੋ।
ਉਹ ਦੇਖੋ ਕਿੰਨੀ ਵੱਡੀ ਤਰਾਸਦੀ ਹੈ ਇਸ ਚੀਜ਼ ਦੀ ਗੱਲ ਦੀ ਕਿ ਪਹਾੜ ਦੇ ਵਿੱਚ ਕ੍ਰੈਸ਼ਰ ਲਾਇਆ ਜਾ ਰਿਹਾ, ਇੱਥੇ ਕੋਈ ਖੱਡ ਅਲਾਟ ਨਹੀਂ ਹੈ। ਦੋ ਖੱਡਾਂ ਅਲਾਟ ਹੈ ਜੀ ਜਿਹੜੀਆਂ ਸਾਡੇ ਕੋਲ ਰਿਕਾਰਡ ਦੇ ਵਿੱਚ ਹੈਗੀਆਂ। ਤੁਸੀਂ ਹੁਣੇ ਚਲੋ, ਅਸੀਂ ਚੱਲਦੇ ਹਾਂ ਤੁਹਾਡੇ ਨਾਲ, ਸੰਧਵਾਲ ਦੀ ਖੱਡ ਵੀ ਚੈੱਕ ਕਰਦੇ ਹਾਂ, ਕੋਈ ਉੱਥੋਂ ਟਿੱਪਰ ਪੱਟਿਆ ਜਾ ਰਿਹਾ। ਸਾਨੂੰ ਦੱਸੋ ਤੁਸੀਂ ਔਨ ਰਿਕਾਰਡ ਕਿੰਨੀਆਂ ਟਿੱਪਰਾਂ ਜਿਹੜੀਆਂ ਇੱਥੇ ਜਾ ਰਹੀਆਂ ਨੇ, ਕ੍ਰੈਸ਼ਰ ਕੋਲ ਆ ਰਹੀਆਂ ਨੇ ਮਾਲ ਪੱਟ ਕੇ। ਨਾ ਹੀ ਨੌਸ਼ਹਿਰਾ ਸਿੰਬਲੀ ਦੇ ਵਿੱਚ ਕੋਈ ਖੱਡ ਚਾਲੂ ਹੋਈ ਹੈ। ਇਹ ਮਾਲ ਕਿੱਥੋਂ ਆ ਰਿਹਾ ਇੰਨਾ? ਜਿਹੜੇ ਛੇ ਸੱਤ ਕ੍ਰੈਸ਼ਰ ਲੱਗ ਰਹੇ ਆ, ਇਹ ਦਿਨ ਦਾ ਕਿੰਨਾ ਮਟੀਰੀਅਲ ਕ੍ਰੈਸ਼ ਕਰ ਰਹੇ ਆ, ਨਪੀੜ ਰਹੇ ਆ, ਉਹਦੀ ਸਾਨੂੰ ਦਿੱਤਾ ਜਾਏ ਹਿਸਾਬ ਕਿਤਾਬ, ਔਰ ਕਿੱਥੋਂ ਮਾਲ ਆ ਰਿਹਾ ਹੈ।
ਬਹੁਤ ਵੱਡੀਆਂ ਗੱਲਾਂ ਨੇ ਘੁੰਡੀਆਂ ਦੇ ਵਿੱਚ। ਇਹਦੇ ਵਿੱਚ ਸਿੱਧੇ ਤੌਰ ਤੇ ਜ਼ਿੰਮੇਵਾਰੀ ਜਿਹੜੀ ਹੈ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਹੈ, ਜਿਹੜਾ ਕਿ ਅੱਖਾਂ ਮੀਚ ਕੇ ਬਿਨਾਂ ਜਾਂਚ ਜਾਂਚ ਪਰਖ ਕੀਤਿਆਂ ਸਿਰਫ ਐਨਓਸੀ ਲੈ ਕੇ। ਐਨਓਸੀ ਕਿੱਦਾਂ ਲੈ ਰਹੇ ਆ ਕ੍ਰੈਸ਼ਰ ਵਾਲੇ, ਸਾਨੂੰ ਪਤਾ, ਸਰਪੰਚ ਬੈਠੇ ਇੱਥੇ, ਕਿਸੇ ਨੂੰ ਕੋਈ ਪੁੱਛਿਆ ਨਹੀਂ ਜਾ ਰਿਹਾ।
ਯੈਸ।
ਸ਼ਿਵ, ਇੱਕ ਗੱਲ ਕਰੋ, ਇੱਕ ਜਿਹੜਾ ਪੂਰਾ ਪ੍ਰੋਸੀਜਰ ਜਿਹੜਾ ਹੈ ਨਾ, ਇੱਕ ਉਹ ਲੀਕ ਦੱਸ ਦਿਓ ਕਿ ਆਪਣੇ ਕੋਲ ਐਪਲੀਕੇਸ਼ਨ ਆਉਂਦੀ ਹੈ, ਆਪਾਂ ਕਿਹੜੇ ਕਿਹੜੇ ਮਹਿਕਮੇ ਨੂੰ ਆਪਾਂ ਭੇਜਦੇ ਹਾਂ, ਆਪਾਂ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਦੇ ਹਾਂ। ਠੀਕ ਹੈ ਦੀਪਕ, ਜਿਹੜਾ ਤੁਹਾਡਾ ਪੁਆਇੰਟ ਹੈ, it is well taken. ਇੱਕ ਵਾਰੀ ਸ਼ਿਵ ਕੁਮਾਰ ਜੀ ਇਹ ਦੱਸਣਗੇ ਕਿ ਜਿਹੜਾ ਸਾਡਾ ਕ੍ਰਸ਼ਰ ਦੀ ਕੰਸੈਂਟ ਦੇਣ ਦੀ, ਕੰਸੈਂਟ ਟੂ ਆਪਰੇਟ, ਉਹਦਾ ਪ੍ਰੋਸੀਜਰ ਕੀ ਹੈ, ਇੱਕ ਵਾਰੀ ਉਹ ਦੱਸ ਦਿੰਦੇ। ਐਂਡ ਸੈਕੰਡਲੀ ਦੇਖੋ ਯਾਰ, ਜੇ ਡੀਸੀ ਸਾਹਿਬ ਨੇ ਕਮੇਟੀ ਗਠਿਤ ਕੀਤੀ ਹੈ ਤੇ ਮੈਨੂੰ ਪਰਸੋਂ ਆਰਡਰ ਮਿਲੇ ਹੈ, ਜਿੱਦਾਂ ਹੀ ਪਰਸੋਂ ਆਰਡਰ ਮਿਲੇ ਹੈ, ਮੈਂ ਅੱਜ ਦੇ ਦਿਨ ਹੀ ਫਿਕਸ ਕਰਕੇ ਇਮੀਡੀਏਟਲੀ ਇਹਨੂੰ ਵੇਟ ਨਹੀਂ ਕੀਤਾ, ਮੈਂ ਮੌਕੇ ਤੇ ਹੀ ਆਇਆ।
ਹਾਂ,
ਐਂਡ ਐਸੇ ਕਰਕੇ ਜਿਹੜੇ ਵੀ ਆਪਣੇ ਇਲਾਕੇ ਦੇ ਲੋਕ ਨੇ, ਉਹਨਾਂ ਨੂੰ ਬੁਲਾਇਆ ਕਿ ਸਾਨੂੰ ਸਮੱਸਿਆ ਦਾ ਔਨ ਹੈਂਡ, ਫਸਟ ਹੈਂਡ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੇ। ਐਂਡ ਸੈਕੰਡਲੀ ਤੁਸੀਂ ਇਸ ਗੱਲ ਤੇ ਬਿਲਕੁਲ ਨਾ ਸੋਚਿਓ ਕਿ ਮੈਂ ਤੁਹਾਡੇ ਕੋਲ ਪਹਿਲਾਂ ਚਾਰ ਸਾਲ ਇੱਥੇ ਰਹਿ ਚੁੱਕਾ ਐਂਡ ਜਿੰਨੀ ਕੁ ਆਪਾਂ ਠੱਲ ਪਾਉਣ ਦਾ ਯਤਨ ਉਸ ਵੇਲੇ ਕੀਤਾ ਸੀਗਾ, ਆਪਾਂ ਜ਼ਰੂਰ ਕਰਾਂਗੇ।
ਮੇਰੇ ਕੋਲ ਹੀ ਬੈਠੇ ਨਾ ਤਲਵਾੜੇ, ਮੇਰੇ ਕੋਲ ਹੀ ਬੈਠੇ ਤਲਵਾੜੇ।
ਐਂਡ ਇਹ ਸਾਡੀ ਇਹ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਸਾਡੀ ਵਚਨਬੱਧਤਾ ਹੈ ਐਂਡ ਸਾਡੀ ਕਮਿਟਮੈਂਟ ਵੀ ਹੈ ਐਂਡ ਸਾਡਾ ਫਰਜ਼ ਵੀ ਹੈ, ਆਪਾਂ ਜ਼ਰੂਰ ਨਿਭਾਵਾਂਗੇ। ਇੱਕ ਵਾਰੀ ਸ਼ਿਵ ਤੁਸੀਂ ਇਹ ਗੱਲ।
ਮੈਂ ਮੈਂ ਇੱਕ ਮੈਂ ਮੈਂ ਚਾਬਾ ਜੀ ਨੂੰ ਅਸੀਂ ਬੜੇ ਪੁਰਾਣੇ ਜਾਣਦੇ ਹਾਂ, ਜਦੋਂ ਇਹ ਐਸਡੀਐਮ ਸੀਗੇ, ਇਹ 'ਚ ਕੋਈ ਸ਼ੱਕ ਨਹੀਂ।
ਇੱਕ ਮਿੰਟ ਕਰ।
ਜਦੋਂ ਸਾਨੂੰ ਪਤਾ ਲੱਗਾ ਇਸ ਚੀਜ਼ ਦਾ ਵੀ ਚਾਚਾ ਚਾਬਾ ਜੀ ਨੂੰ ਇਸ ਚੀਜ਼ ਦਾ ਮਤਲਬ ਕਿ ਬਣਾਇਆ ਟੀਮ ਉਹਨਾਂ ਨੇ ਨਿਯੁਕਤ ਕੀਤਾ ਆ, ਅਸੀਂ ਵੀ ਅੰਦਰੋਂ ਅੰਦਰ ਖੁਸ਼ ਸੀਗੇ ਕਿਉਂਕਿ ਇਹ ਧਰਾਤਲ ਤੇ ਜੁੜੇ ਹੋਏ। ਇਹਨਾਂ ਨੇ ਕਾਫੀ ਚੰਗੇ ਕੰਮ ਕ- ਤਲਵਾੜੇ ਵਿੱਚ ਬ- ਬਤੌਰ ਐਸਡੀਐਮ ਰਹਿੰਦੇ ਮੁਕੇਰੀਆਂ ਕੀਤੇ ਆ। ਤਲਵਾੜੇ ਦੇ ਵਿੱਚ ਪਹਿਲਾ ਬੰਦੋਬਸਤ ਜਿਹੜਾ ਹੁਣ ਮੁਕੰਮਲ ਹੋਇਆ ਸਾਡੇ ਪਿੰਡ ਦਾ, ਉਹ ਇਹਨਾਂ ਦੀ ਮਿਹਰਬਾਨੀ ਹੈ ਕਾਫੀ ਹੱਦ ਤੱਕ, ਕਾਫੀ ਹੱਦ ਤੱਕ, ਕਿਉਂਕਿ ਤਲਵਾੜੇ ਦਾ ਰਿਕਾਰਡ ਜਿਹੜਾ ਸਾਡਾ ਜ਼ਮੀਨ ਦਾ ਮਾਮਲਾ ਬੜਾ ਹੀ ਪੇਚੀਦਾ ਹੈ।
ਨਹੀਂ,
ਮੈਂ ਇਹਨਾਂ ਨੂੰ ਸ਼ੇਖ ਕੁਮਾਰ ਜੀ ਨੂੰ ਥੋੜਾ ਜਿਹਾ ਮੈਂ ਇੱਥੇ ਗਲਤ ਹੋ ਗਿਆ, ਸ਼ੇਖ ਕੁਮਾਰ ਜੀ ਨੂੰ ਵੀ ਬਹੁਤ ਫੋਨ ਕੀਤੇ ਆ।
ਉੱਪਰ ਪਾਸਾ ਚੱਲਦਾ ਯਾਰ ਹਨਾ।
ਦਮਨ ਜੀ ਆਏ ਆ, ਦਮਨ ਜੀ ਤੁਸੀਂ ਹੋ, ਇਹਨਾਂ ਨਾਲ ਗੱਲ ਹੋਈ ਸੀ।
ਹਾਂਜੀ,
ਦਮਨ ਜੀ ਨੂੰ ਲਗਾਤਾਰ ਟੈਕਸਟ ਮੈਸੇਜ ਜਾਂਦੇ ਆ, ਸ਼ੇਖ ਕੁਮਾਰ ਜੀ ਨੂੰ ਵੀ ਜਾਂਦੇ ਰਹੇ। ਮਾਈਨਿੰਗ ਐਕਸੀਅਨ ਹੈ ਮਾਈਨਿੰਗ ਵਿਭਾਗ ਦੇ, ਇਹਨਾਂ ਨੂੰ ਲਗਾਤਾਰ ਤਿੰਨ ਦਿਨ ਮੈਂ ਲਗਾਤਾਰ ਫੋਨ ਕਰਦਾ ਰਿਹਾ, ਟੈਕਸਟ ਮੈਸੇਜ ਵੀ ਕਰਦਾ ਰਿਹਾ, WhatsApp ਵੀ ਕੀਤਾ ਕਿ ਮਹਾਰਾਜ ਫੋਨ ਤਾਂ ਚੱਕ ਲਓ, ਤੇ ਜੇ ਪੱਤਰਕਾਰਾਂ ਦੇ ਫੋਨ ਨਹੀਂ ਚੱਕਣੇ ਤਾਂ ਤੁਹਾਡਾ ਵਰਸ਼ਨ ਕਿਵੇਂ ਪਾਵਾਂਗੇ ਅਸੀਂ? ਦੂਸਰੀ ਗੱਲ, ਤਲਵਾੜੇ ਦੇ ਵਿੱਚ ਕ੍ਰੈਸ਼ਰ ਚੱਲ ਰਿਹਾ ਜੀ, ਸੁਖਚੈਨਪੁਰ ਦੇ ਵਿੱਚ ਕ੍ਰੈਸ਼ਰ ਚੱਲ ਰਿਹਾ, ਕੰਢੀ ਦੇ ਇਲਾਕੇ ਦੇ ਵਿੱਚ ਚਾਬਾ ਜੀ ਨੂੰ ਜ਼ਿਆਦਾ ਪਤਾ ਕਿਉਂਕਿ ਚਾਬਾ ਜੀ ਇੱਥੇ ਲੰਬਾ ਸਮਾਂ ਰਹੇ ਆ। ਸਾਡੇ ਇਲਾਕੇ ਦੇ ਵਿੱਚ ਅਕਸਰ ਗਰਮੀਆਂ ਦੇ ਵਿੱਚ ਤਾਂ ਛੱਡੋ, ਸਰਦੀਆਂ ਦੇ ਵਿੱਚ ਪਾਣੀ ਨਹੀਂ ਪੂਰਾ ਹੋਇਆ ਪੀਣ ਵਾਲਾ। ਬਹੁਤ ਸਾਰੇ ਪਿੰਡ ਹਜੇ ਵੀ ਸਾਡੇ, ਹਾਲਾਂਕਿ ਪਿਛਲੇ ਸਰਕਾਰਾਂ ਨੇ ਬਹੁਤ ਸਾਰਾ ਕੰਮ ਕੀਤਾ ਵੀ, ਹਜੇ ਵੀ ਸਾਡੇ ਇਲਾਕੇ 'ਚ ਪਾਣੀ ਨਹੀਂ ਪੀਣ ਨੂੰ ਮਿਲਦਾ।
ਕ੍ਰੈਸ਼ਰ ਦੇ ਉੱਪਰ ਕ੍ਰੈਸ਼ਰਾਂ ਦਾ ਪਾਣੀ ਜਿਹੜਾ ਹੈ, ਰੇਤ- ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ ਔਰ ਬਜਰੀ ਧੋਣ ਵਾਸਤੇ ਕ੍ਰੈਸ਼ਰ ਜਿਹੜੇ ਆ, ਬੇਸ਼ੁਮਾਰ ਪਾਣੀ ਜਿਹੜਾ ਨਾਲੇ ਵਗਦੇ ਪਏ ਆ। ਔਰ ਸਾਡੀਆਂ ਬਰਸਾਤਾਂ ਦੀਆਂ ਖੱਡਾਂ ਜਿਹੜੀਆਂ, ਜੇ ਭਾਰੀ ਬਰਸਾਤਾਂ ਪੈਣ ਤਾਂ ਬਰਸਾਤਾਂ ਦੀਆਂ ਖੱਡਾਂ ਜਿਹੜੀਆਂ ਸਰਦੀਆਂ ਵਿੱਚ ਵਗਦੀਆਂ ਨੇ। ਤੁਸੀਂ ਅੱਜ ਚਲੋ ਸਾਡੇ ਨਾਲ, ਹੁਣੇ ਚਲੋ, ਤੁਹਾਨੂੰ ਦੱਸਦੇ ਆ। ਸੁੱਕੀਆਂ ਖੱਡਾਂ ਜਿਹੜੀਆਂ, ਉਹਦੇ ਵਿੱਚ ਦੇਖੋ ਕ੍ਰੈਸ਼ਰ ਦਾ ਗੰਧਲਾ ਪਾਣੀ ਜਿਹੜਾ ਕਿਸ ਤਰ੍ਹਾਂ ਵਗ ਰਿਹਾ, ਨਾਲੇ ਵਗ ਰਹੇ। ਝੂਠਾ ਗੱਲ ਕਰ ਰਿਹਾ ਜੀ ਮੈਂ? ਦੱਸੋ ਤੁਸੀਂ।
ਬਿਲਕੁਲ ਸਹੀ ਹੈ, ਸਹੀ ਹੈ।
ਇਹ ਸਾਰਾ ਪਾਣੀ ਸਵਾਂ ਦਾ, ਬਾਬਾ ਸਾਹਿਬ, ਇਹ ਆ ਰਿਹਾ ਸਾਡੇ ਇੱਥੇ, ਸਾਡੀ ਇਹ ਜ਼ਮੀਨ ਹੈ, ਬੇਸਿਕਲੀ ਤਲਵਾੜੇ ਦਾ ਏਰੀਆ ਜਿਹੜਾ।